ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਰਹਿਣ ਵਾਲੀ ਹੈ ਔਰ ਸਪੈਸ਼ਲੀ ਇਹ ਭੈਣਾਂ ਦੀ ਡਿਮਾਂਡ ਤੇ ਰਹਿਣ ਵਾਲੀ ਹੈ, ਕਿਉਂਕਿ ਕਾਫੀ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ ਪਸ਼ਮੀਨੇ ਸੂਟਾਂ ਨੂੰ ਲੈ ਕੇ, ਤਾਂ ਉਹਦੇ ਵਿੱਚ ਜਿਹੜੇ ਵੀ ਆਪਾਂ ਸੂਟ ਦਿਖਾਏ ਸੀ ਤਾਂ ਉਹਦੇ ਕਾਫੀ ਤਾਂ ਆਪਾਂ ਦੇਖੋ ਰੀਸਟਾਕ ਕੀਤਾ ਉਹ ਸੂਟਾਂ ਨੂੰ, ਬਟ ਜਿੰਨੇ ਕੁ ਸਾਡੇ ਕੋਲ ਹੋ ਸਕਿਆ ਵੀ ਆਪਾਂ ਵੱਧ ਤੋਂ ਵੱਧ ਤੁਹਾਡੇ ਵਾਸਤੇ ਉਹ ਕਲਰ ਮੰਗਵਾਈਏ। ਔਰ ਕਾਫੀ ਭੈਣਾਂ ਦੀ ਡਿਮਾਂਡ ਵੀ ਹੈ ਕਿ ਸਾਨੂੰ ਉਹੀ ਕਲਰ ਚਾਹੀਦੇ ਨੇ ਐਂਡ ਕੁਝ ਭੈਣਾਂ ਕਹਿ ਰਹੀ ਕਿ ਸਾਨੂੰ ਨਵੇਂ ਕਲਰ ਚਾਹੀਦੇ ਨੇ, ਕਿਉਂਕਿ ਜਿਹੜੇ ਉਹ ਡਿਜ਼ਾਈਨ ਸੀ ਨਾ ਉਹ ਬਹੁਤ ਹੀ ਜ਼ਿਆਦਾ ਸੋਹਣੇ ਸੀ। ਜਿਹੜੀਆਂ ਭੈਣਾਂ ਨੇ ਉਹ ਵੀਡੀਓ ਨਹੀਂ ਦੇਖੀ ਤੇ ਅੱਜ ਵਾਲੀ ਵੀਡੀਓ ਜ਼ਰੂਰ ਦੇਖ ਲਿਓ ਤੇ ਅੱਜ ਤੁਸੀਂ ਫਿਰ ਨਾ ਕਿਤੇ ਰਹਿ ਜਿਓ, ਕਿਉਂਕਿ ਇਹ ਵਾਲੇ ਸੂਟਾਂ ਦੀ ਡਿਮਾਂਡ ਬਹੁਤ ਹੀ ਜ਼ਿਆਦਾ। ਹੁਣ ਤੁਹਾਨੂੰ ਪਤਾ ਹੈ ਕਿ ਸਰਦੀ ਅੱਗੇ ਵੱਧਦੀ ਜਾ ਰਹੀ ਹੈ ਐਂਡ ਸਾਰੀਆਂ ਭੈਣਾਂ ਨੂੰ ਪਸ਼ਮੀਨੇ ਸੂਟਾਂ ਦੀ ਜਿਹੜੀ ਬਹੁਤ ਜ਼ਿਆਦਾ ਨੀਡ ਹੈ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਦੇ ਨਾਲ। ਐਂਡ ਨਾਲ ਹੀ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੋ ਰਿਹਾ, WhatsApp number ਹੈ ਜੀ ਆਪਣਾ, ਪਲੀਜ਼ ਸਿੰਪਲ ਕਾਲ ਨਾ ਕਰਿਆ ਕਰੋ। ਐਂਡ ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਨਾ ਚਾਹੁੰਦੀਆਂ ਨੇ ਐਂਡ ਵਿਜ਼ਿਟ ਕਰਦੇ ਵੀ ਨੇ, ਸਮ ਟਾਈਮ ਮੈਂ ਬੁਟੀਕ ਤੇ ਨਹੀਂ ਹੁੰਦੀ ਕਿਉਂਕਿ ਸਾਡਾ ਕੰਮ ਹੀ ਇਦਾਂ ਦਾ ਕਿ ਦੇਖੋ ਮੈਨੂੰ ਕਿਤੇ ਨਾ ਕਿਤੇ ਬਾਹਰ ਅੰਦਰ ਜਾਣਾ ਪੈਂਦਾ, ਤਾਂ ਪਲੀਜ਼ ਇੱਕ WhatsApp ਤੇ ਮੈਸੇਜ ਜ਼ਰੂਰ ਕਰ ਦਿਆ ਕਰੋ ਆਉਣ ਤੋਂ ਪਹਿਲਾਂ। ਕੋਸ਼ਿਸ਼ ਕਰਿਆ ਕਰੋ ਕਿ ਇੱਕ ਦੋ ਦਿਨ ਪਹਿਲਾਂ ਮੈਸੇਜ ਕਰਿਆ ਕਰੋ, ਮੈਂ ਆਪਣਾ ਸ਼ਡਿਊਲ ਬਣਾ ਕੇ ਜਿਹੜਾ ਮੈਂ ਬੁਟੀਕ ਤੇ ਰਹਾਂ, ਠੀਕ ਹੈ ਜੀ। ਚਲੋ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ, ਲਓ ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਅਨੀਅਨ ਸ਼ੇਡ ਹੈ ਜੀ ਇਹ ਵਾਲਾ। ਐਂਡ ਇਹਦਾ ਵੀ ਨੈਕ ਬਣਿਆ ਹੋਇਆ। ਔਰ ਪਹਿਲਾਂ ਜਿਹੜੀ ਕਲੈਕਸ਼ਨ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਉਹ ਵੀ ਕੁਝ ਇਸੇ ਤਰ੍ਹਾਂ ਦੀ ਸੀ ਤੇ ਉਹਦੇ ਵਿੱਚ ਸਾਨੂੰ ਜਿਹੜਾ ਕਲਰ ਮਿਲਿਆ ਔਰ ਜਿਹੜੀ ਭੈਣ ਦੀ ਪੇਮੈਂਟ ਆਈ ਹੋਈ ਸੀ, ਭੈਣੋ ਸਕਰੀਨਸ਼ਾਟ ਭੇਜ ਕੇ ਆਪਣਾ ਉਹ ਵਾਲਾ ਸੂਟ ਜਿਹੜਾ ਤੁਸੀਂ ਸਾਡੇ ਤੋਂ ਲੈ ਲਿਓ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਰਹੇਗਾ ਘੇਰੇ ਦੇ ਉੱਪਰ ਕੰਮ, ਬਹੁਤ ਹੀ ਜ਼ਿਆਦਾ ਸੋਹਣਾ ਘੇਰੇ ਦੇ ਉੱਪਰ ਕੰਮ ਹੈ। ਐਂਡ ਗੱਲ ਕਰੀਏ ਕਿ ਕਸ਼ਮੀਰੀ ਸਟਾਈਲ ਦੇ ਵਿੱਚ ਇਹ ਵਰਕ ਜਿਹੜਾ ਹੋਇਆ ਹੋਇਆ ਬਹੁਤ ਹੀ ਪਿਆਰਾ ਜਿਹਾ, ਠੀਕ ਹੈ। ਇਸ ਤਰ੍ਹਾਂ ਤੁਹਾਨੂੰ ਘੇਰੇ ਦੇ ਉੱਪਰ ਕੰਮ ਮਿਲੇਗਾ ਐਂਡ ਤੁਹਾਨੂੰ ਨੈਕ ਦੇ ਉੱਪਰ ਕੰਮ ਮਿਲੇਗਾ, ਪੂਰੀ ਸ਼ਰਟ ਦੇ ਵਿੱਚ ਬੂਟੀ ਮਿਲੇਗੀ ਇਸ ਤਰੀਕੇ ਨਾਲ। ਔਰ ਜਿਹੜੀ ਇਹਨਾਂ ਦੇ ਵਿੱਚ ਮੇਨ ਗੱਲ ਹੈ ਜੀ ਉਹ ਹੈਗੀ ਸਟਾਲ, ਬਹੁਤ ਹੀ ਪਿਆਰੇ ਜੇ, ਇਸ ਤਰ੍ਹਾਂ ਸਟਾਲ ਦੇ ਉੱਪਰ ਵਰਕ ਰਹੇਗਾ ਫੋਰ ਸਾਈਡ, ਦੇਖੋ ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਕਲਰ, ਬੜਾ ਹੀ ਸੋਹਣਾ ਹੈ ਜੀ, ਨਵੀਂ ਸ਼ੇਡ ਆਈ ਬਿਲਕੁਲ, ਕਿਉਂਕਿ ਭੈਣਾਂ ਦੀ ਖਾਸ ਡਿਮਾਂਡ ਸੀ ਕਿ ਅਮਨ ਉਹ ਵਾਲੇ ਸੂਟ ਦੁਬਾਰਾ ਲੈ ਕੇ ਆਓ ਔਰ ਆਪਾਂ ਬੜੀ ਮੁਸ਼ਕਲ ਦੇ ਨਾਲ ਇਹ ਸਟਾਕ ਜਿਹੜਾ ਮੰਗਵਾਇਆ। ਔਰ ਜਿਹੜੀ ਜਿਹੜੀ ਭੈਣ ਨੂੰ ਚਾਹੀਦੇ ਨੇ, ਭੈਣੋ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਦਿਓ ਐਂਡ ਆਪਣੇ ਲਈ ਵਾਲੇ ਸੂਟ ਜਿਹੜਾ ਤੁਸੀਂ ਬੁੱਕ ਕਰ ਸਕਦੇ ਹੋ। ਅਗਰ ਮੈਂ ਲੈਂਥ ਦੀ ਗੱਲ ਕਰਾਂ ਤਾਂ ਮੈਂ ਲੈਂਥ ਤੁਹਾਨੂੰ ਆਪਾਂ ਇੱਥੇ ਦੱਸ ਦਿੰਦੇ ਹਾਂ ਵੀ ਇਹਦੀ ਲੈਂਥ ਕਿੰਨੀ ਰਹੇਗੀ। ਜਿਹੜੀਆਂ ਭੈਣਾਂ ਦੀ ਲੈਂਥ ਦੇ ਅਕੋਰਡਿੰਗ ਰਹੇਗਾ ਇਹ ਵਾਲਾ ਸੂਟ, ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ। ਮੈਜ਼ਰਮੈਂਟ ਆਪਾਂ ਤੁਹਾਨੂੰ ਦੇ ਦਿੰਦੇ ਹਾਂ ਸ਼ਰਟ ਦੀ ਵੀ ਕਿੰਨਾ ਤੁਹਾਡੀ ਜਿਹੜੀ ਲੈਂਥ ਰਹੇਗੀ ਸ਼ਰਟ ਦੀ, ਅਰਾਊਂਡ 45 ਰਹੇਗੀ ਜੀ, ਠੀਕ ਹੈ। ਐਂਡ 45 ਦੇ ਵਿੱਚ ਆਰਾਮ ਨਾਲ ਤੁਹਾਡੀ ਸ਼ਰਟ ਜਿਹੜੀ ਬਣ ਜਾਏਗੀ, ਠੀਕ ਹੈ। ਜਿਹੜੀਆਂ ਭੈਣਾਂ ਦੀ ਲੈਂਥ 45 ਹੈ ਜਾਂ 44 ਹੈ, ਆਰਾਮ ਨਾਲ ਉਹਨਾਂ ਦੀ ਜਿਹੜਾ ਇਹ ਵਾਲੀ ਸ਼ਰਟ ਜਿਹੜੀ ਬਣ ਸਕਦੀ ਹੈ। ਲਓ ਜੀ, ਕਲਰ ਤੁਸੀਂ ਪਸੰਦ ਕਰ ਲਓ ਕਿਹੜੇ ਕਿਹੜੇ ਕਲਰ ਰਹਿਣਗੇ ਇਹਦੇ ਵਿੱਚ।
ਲਓ ਜੀ, ਅਗਲਾ ਕਲਰ ਰਹੇਗਾ ਇਹ ਵਾਲਾ। ਡਿਜ਼ਾਈਨ ਸਭ ਦੇ ਸੇਮ ਰਹਿਣਗੇ। ਔਰ ਕੁਝ ਭੈਣਾਂ ਜਿਹੜੀਆਂ ਨਵੀਆਂ ਭੈਣਾਂ ਹੁੰਦੀਆਂ, ਉਹਨਾਂ ਨੂੰ ਬੜੀ ਟੈਨਸ਼ਨ ਹੁੰਦੀ ਕਿ ਪਤਾ ਨਹੀਂ ਇਹਦੇ ਉੱਤੇ ਬੁਰ ਨਾ ਆ ਜਾਏ ਹਨਾ, ਜਾਂ ਕਿਸੇ ਤਰੀਕੇ ਨਾਲ ਇਹ ਕੱਪੜਾ ਖਰਾਬ ਨਾ ਹੋਵੇ। ਦੇਖੋ, ਇਦਾਂ ਦੀ ਕੋਈ ਦਿੱਕਤ ਨਹੀਂ ਹੋਏਗੀ ਇਹਦੇ ਵਿੱਚ। ਨੈਕ ਬਹੁਤ ਸੋਹਣਾ ਬਣਿਆ ਹੋਇਆ, ਦੇਖ ਸਕਦੇ ਹੋ, ਚੈੱਕ ਕਰੋ ਤੁਸੀਂ। ਬਹੁਤ ਹੀ ਪਿਆਰੇ ਜਿਹੇ ਪਸ਼ਮੀਨੇ ਦੇ ਸੂਟ ਨੇ। ਇਸ ਤਰ੍ਹਾਂ ਸਟਾਲ ਸਭ ਦੇ ਸੇਮ ਰਹਿਣਗੇ, ਕਿਉਂਕਿ ਜਿਹੜੇ ਆਪਾਂ ਪਹਿਲਾਂ ਡਿਜ਼ਾਈਨ ਲੈਂਦੇ ਸੀ, ਉਹਦੇ ਵਿੱਚ ਨਾ ਸਟਾਲ ਦੇ ਜਿਹੜੇ ਡਿਜ਼ਾਈਨ ਸੀ ਉਹ ਸਾਰੇ ਡਿਫਰੈਂਟ ਡਿਫਰੈਂਟ ਸੀ ਔਰ ਉੱਥੇ ਭੈਣਾਂ ਬੜੀਆਂ ਕਨਫਿਊਜ਼ ਹੋ ਗਈਆਂ ਸੀ ਵੀ ਕਿਹੜਾ ਲਈਏ ਤੇ ਕਿਹੜਾ ਨਾ ਲਈਏ। ਠੀਕ ਹੈ ਜੀ, ਸੈਕਿੰਡ ਕਲਰ ਰਹੇਗਾ ਇਹ ਵਾਲਾ, ਬਹੁਤ ਹੀ ਪਿਆਰਾ ਜਿਹਾ। ਐਂਡ ਮੌਸਮ ਦੇ ਅਕੋਰਡਿੰਗ ਅਗਰ ਕਲਰ ਸ਼ੇਡ ਦੀ ਮੈਂ ਗੱਲ ਕਰਾਂ ਤਾਂ ਬਹੁਤ ਸੋਹਣੇ ਨਿਊ ਜਿਹੇ ਸ਼ੇਡ ਆਏ ਹੋਏ ਨੇ। ਲਓ ਜੀ, ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਜਿਹੜਾ ਤੁਸੀਂ ਆਪਦਾ ਸੂਟ ਹੈ ਹੋਲਡ ਕਰਵਾ ਸਕਦੇ ਹੋ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਐਂਡ ਟਰਾਊਜ਼ਰ ਬਣਾਓ, ਸਲਵਾਰ ਬਣਾਓ, ਜੋ ਤੁਸੀਂ ਲਾਈਕ ਕਰਦੇ ਤੁਸੀਂ ਬਣਾ ਸਕਦੇ ਹੋ। ਅਗਲਾ ਕਲਰ ਇਹ ਵਾਲਾ। ਲੈਂਥ ਸਭ ਦੀ ਸੇਮ ਰਹੇਗੀ, ਠੀਕ ਹੈ ਜੀ। 44 ਤੋਂ ਲੈ ਕੇ 45 ਤੱਕ ਆਰਾਮ ਨਾਲ ਲੈਂਥ ਜਿਹੜੀ ਤੁਹਾਡੀ ਬਣ ਜਾਏਗੀ। ਇਸ ਤਰੀਕੇ ਨਾਲ ਇਹਦਾ ਸਟਾਲ ਰਹੇਗਾ। ਫੋਰ ਸਾਈਡ ਜਿਹੜਾ ਵਰਕ ਰਹੇਗਾ ਆਪਣੇ ਸਟਾਲ ਦੇ ਉੱਪਰ, ਬਹੁਤ ਪਿਆਰਾ ਜਿਹਾ। ਜਿਵੇਂ ਮਰਜ਼ੀ ਤੁਸੀਂ ਗੁਰਦੁਆਰਾ ਸਾਹਿਬ ਪਾ ਕੇ ਜਾਓ, ਜਿਵੇਂ ਮਰਜ਼ੀ ਤੁਸੀਂ ਸਰਦੀ ਦੇ ਵਿੱਚ ਪਾਓ, ਬਹੁਤ ਸੋਹਣਾ ਫੈਬਰਿਕ ਹੈ, ਕਿਸੇ ਤਰ੍ਹਾਂ ਦੀ ਉੱਪਰ ਬੁਰ ਜਿਹੜੀ ਨਹੀਂ ਆਏਗੀ। ਔਰ ਅਗਰ ਮੈਂ ਰੇਂਜ ਦੀ ਗੱਲ ਕਰਾਂ ਤਾਂ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬਹੁਤ ਸੋਹਣੇ ਸੂਟ ਜਿਹੜੇ ਆਏ ਹੋਏ ਨੇ। ਔਰ ਪਲੀਜ਼ ਭੈਣੋ, ਮੈਂ ਹਰ ਵਾਰ ਕਹਿੰਦੀ ਹੁੰਦੀ ਆ ਕਿ ਸਕਰੀਨਸ਼ਾਟ ਦੇ ਨਾਲ ਸਾਨੂੰ ਮੈਸੇਜ ਕਰਿਆ ਕਰੋ, ਇਦਾਂ ਮੈਸੇਜ ਨਾ ਕਰਿਆ ਕਰੋ ਕਿ ਅਮਨ ਬਲੈਕ ਕਲਰ ਹੈਗਾ, ਅਮਨ ਬਲੂ ਕਲਰ ਹੈਗਾ ਜਾਂ ਰੈੱਡ ਕਲਰ ਹੈਗਾ, ਇਦਾਂ ਸਾਨੂੰ ਨਹੀਂ ਪਤਾ ਲੱਗਦਾ, ਠੀਕ ਹੈ ਜੀ। ਲਓ ਜੀ, ਅਗਲਾ ਕਲਰ ਚੈੱਕ ਕਰ ਲਓ, ਬਲੈਕ ਕਲਰ ਮੇਰਾ ਫੇਵਰਟ ਕਲਰ ਹੈ ਜੀ ਬਲੈਕ, ਬਹੁਤ ਹੀ ਪਿਆਰਾ ਜਿਹਾ। I think ਮੈਂ ਇਦਾਂ ਦਾ ਸੂਟ ਇੱਕ ਬਣਾਇਆ ਵੀ ਸੀ ਪਿਛਲੇ ਸਰਦੀ। ਲਓ ਜੀ, ਇਸ ਤਰੀਕੇ ਨਾਲ ਰਹੇਗਾ ਸਟਾਲ, ਚੈੱਕ ਕਰੋ, ਬਹੁਤ ਹੀ ਪਿਆਰਾ। ਔਰ ਇਹ ਕੋਈ ਇਦਾਂ ਨਹੀਂ ਹੈਗੇ ਕਿ ਤੁਹਾਨੂੰ ਆਮ ਹੀ ਮਿਲ ਜਾਣਗੇ, ਬੁਟੀਕ ਸਟਾਈਲ ਸੂਟ ਨੇ ਜੀ। ਬਹੁਤ ਸੋਚ ਸਮਝ ਕੇ ਆਪਾਂ ਤੁਹਾਡੇ ਵਾਸਤੇ ਜਿਹੜੀ ਕਲੈਕਸ਼ਨ ਕੋਈ ਵੀ ਲੈ ਕੇ ਆਉਨੇ ਆ, ਇਦਾਂ ਨਹੀਂ ਹੈਗਾ ਵੀ ਹਰ ਜਗ੍ਹਾ ਤੋਂ ਹੀ ਮਿਲ ਜੇ। ਹਾਂ, ਮਿਲ ਦੇਖੋ ਸਭ ਕੁਝ ਜਾਂਦਾ, ਅੱਜ ਦੇ ਟਾਈਮ 'ਚ ਕਾਪੀਆਂ ਬਹੁਤ ਚੱਲ ਰਹੀਆਂ ਨੇ ਤੇ ਨਕਲਾਂ ਤੋਂ ਬਚਿਆ ਕਰੋ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਜੀ ਬਲੈਕ, ਬਹੁਤ ਹੀ ਪਿਆਰਾ ਜਿਹਾ ਐਂਡ ਵਰਕ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਜਿਹੜਾ ਹੋਇਆ ਹੋਇਆ। ਇਸ ਤਰੀਕੇ ਨਾਲ ਚੈੱਕ ਕਰੋ, ਨੈਕ ਚੈੱਕ ਕਰੋ, ਬਹੁਤ ਪਿਆਰਾ ਜਿਹਾ ਕਲਰ। ਆਪਾਂ ਤੁਹਾਨੂੰ ਸਭ ਦੇ ਸ਼ੋਅ ਕਰ ਹੀ ਰਹੇ ਹਾਂ ਵੀ ਕਿਹੜਾ ਕਿਹੜਾ ਕਲਰ ਇਹਦੇ ਵਿੱਚ ਆਇਆ ਹੋਇਆ। ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ ਐਂਡ ਆਰਾਮ ਨਾਲ ਤੁਹਾਡਾ ਸੂਟ ਐਂਡ ਸਲਵਾਰ ਤੁਸੀਂ ਬਣਾ ਸਕਦੇ ਹੋ, ਟਰਾਊਜ਼ਰ ਨਾਲ ਬਣਾ ਸਕਦੇ ਹੋ, ਜਿਵੇਂ ਤੁਹਾਡੀ ਦਿਲ ਕਰਦਾ ਉਸ ਤਰੀਕੇ ਨਾਲ ਤੁਸੀਂ ਬਣਾਓ। ਲਓ ਜੀ, ਇੱਕ ਕਲਰ ਰਹੇਗਾ ਇਹ ਵਾਲਾ, ਇਸ ਤਰੀਕੇ ਨਾਲ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਹੀ ਪਿਆਰੇ। ਇਸ ਤਰੀਕੇ ਨਾਲ ਇਹਦਾ ਵੀ ਸਟਾਲ ਰਹੇਗਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਪਿਛਲੀ ਕਲੈਕਸ਼ਨ ਦੇ ਵਿੱਚ ਜਿਹੜੇ ਸਟਾਲ ਦੇ ਡਿਜ਼ਾਈਨ ਸੀ ਉਹ ਸਾਰੇ ਡਿਫਰੈਂਟ ਡਿਫਰੈਂਟ ਸੀ। ਇਸ ਵਾਰ ਜਿਹੜੇ ਡਿਜ਼ਾਈਨ ਨੇ ਉਹ ਸਭ ਦੇ ਸੇਮ ਹੀ ਰਹਿਣਗੇ ਸਟਾਲ ਦੇ, ਠੀਕ ਹੈ। ਲਓ ਜੀ, ਕਲਰ ਬਹੁਤ ਪਿਆਰੇ ਨੇ। ਅੱਛੀ ਲੇਸਿਸ ਨਾਲ ਇਹਨਾਂ ਨੂੰ ਡਿਜ਼ਾਈਨ ਕਰਕੇ ਸਟਿਚਿੰਗ ਕਰਵਾਓ, ਬਹੁਤ ਪਿਆਰੇ ਤੁਹਾਡੇ ਸੂਟ ਬਣਨਗੇ। ਲੌਂਗ ਸ਼ਰਟ ਦੇ ਨਾਲ ਤੁਸੀਂ ਟਰਾਊਜ਼ਰ ਬਣਾ ਸਕਦੇ ਹੋ ਐਂਡ ਸਟ੍ਰੇਟ ਸਲਵਾਰ ਬਣਾ ਸਕਦੇ ਹੋ। ਜੋ ਤੁਸੀਂ ਲਾਈਕ ਕਰਦੇ ਤੁਸੀਂ ਆਪਣੇ ਅਕੋਰਡਿੰਗ ਸਟਿਚਿੰਗ ਜਿਹੜੀ ਕਰਵਾ ਸਕਦੇ ਹੋ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਇਹ ਵਾਲੇ ਸੂਟ ਹੋਲਡ ਕਰਵਾ ਸਕਦੇ ਹੋ।
ਕਿਉਂਕਿ ਆਉਣ ਵਾਲੇ ਟਾਈਮ ਤੇ ਸਰਦੀ ਵੱਧ ਜਾਣੀ ਹੈ, ਤਾਂ ਜੋ ਕਲੈਕਸ਼ਨ ਇੱਕ ਵਾਰੀ ਆ ਗਈ ਉਹ ਦੁਬਾਰਾ ਨਹੀਂ ਆਉਣੀ ਹੈਗੀ। ਲਓ ਜੀ, ਅਗਲਾ ਕਲਰ ਰਹੇਗਾ ਰੈੱਡ ਕਲਰ, ਬਹੁਤ ਹੀ ਪਿਆਰਾ। ਇਹ ਆਪਾਂ ਤਾਂ ਲੈ ਕੇ ਆਏ ਕਿ ਕਾਫੀ ਸਾਰੀਆਂ ਭੈਣਾਂ ਸਾਡੇ ਨਾਲ ਨਾਰਾਜ਼ ਹੋ ਗਈਆਂ ਸੀ ਕਿ ਅਸੀਂ ਸੂਟ ਲੇਟ ਆਰਡਰ ਕੀਤੇ ਨੇ ਤੇ ਅਮਨ ਤੁਸੀਂ ਸਾਡੇ ਲਈ ਸੂਟ ਨਹੀਂ ਰੱਖੇ। ਦੇਖੋ, ਇਦਾਂ ਦੀ ਕਲੈਕਸ਼ਨ ਬਿਲਕੁਲ ਵੀ ਨਹੀਂ ਰਹਿੰਦੀ ਹੈਗੀ। ਬੜੀ ਮੁਸ਼ਕਲ ਦੇ ਨਾਲ ਇੱਕ ਦਿਨ ਸਾਡੇ ਕੋਲ ਇਹ ਵਾਲੇ ਸੂਟ ਟਿਕਦੇ ਨੇ, ਤੇ ਅਗਰ ਮੈਂ ਗੱਲ ਕਰਾਂ ਤਾਂ ਜਿਸ ਦਿਨ ਵੀਡੀਓ ਪੈ ਜੇ ਨਾਲ ਦੀ ਨਾਲ ਹੀ ਇਹ ਵਾਲੇ ਸੂਟ ਜਿਹੜੇ ਨੇ ਸਾਡੇ ਆਊਟ ਆਫ ਸਟਾਕ ਹੋ ਜਾਂਦੇ ਨੇ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਘੇਰੇ ਦੇ ਉੱਪਰ ਕੰਮ ਰਹੇਗਾ, ਬਹੁਤ ਸੋਹਣਾ ਆਪਣੇ ਸਟਾਲ ਦੇ ਉੱਪਰ ਕੰਮ ਰਹੇਗਾ। ਜਿਹੜਾ ਜਿਹੜਾ ਪਸੰਦ ਹੈ ਸਕਰੀਨਸ਼ਾਟ ਲਓ। ਔਰ ਇਹ ਵਿੰਟਰ ਵਾਲੀ ਕਲੈਕਸ਼ਨ ਹੈ ਭੈਣੋ, ਅਲੱਗ ਤੋਂ ਮੈਸੇਜ ਨਾ ਕਰਿਓ ਕਿ ਇਹ ਸਰਦੀ ਵਾਲੇ ਨੇ, ਗਰਮੀ ਵਾਲੇ ਨੇ। ਮੈਂ ਦੱਸ ਰਹੀ ਹਾਂ ਕਿ ਇਹ ਸਰਦੀ ਵਾਲੇ ਸੂਟ ਨੇ, ਪਸ਼ਮੀਨੇ ਦੇ ਉੱਪਰ ਬਣੇ ਹੋਏ ਨੇ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਏਗੀ, ਕੋਈ ਕਲਰ ਨਹੀਂ ਜਾਏਗਾ, ਠੀਕ ਹੈ। ਤੁਸੀਂ ਟੈਨਸ਼ਨ ਫ੍ਰੀ ਹੋ ਕੇ ਸਾਡੇ ਤੋਂ ਸ਼ਾਪਿੰਗ ਜਿਹੜੀ ਕਰ ਸਕਦੇ ਹੋ। ਲਓ ਜੀ, ਇੱਕ ਕਲਰ ਰਹੇਗਾ ਇਹ ਵਾਲਾ ਪਰਪਲ ਕਲਰ। ਇਹਦਾ ਡਿਜ਼ਾਈਨ ਜਿਹੜੀ ਆਪਾਂ ਕਲੈਕਸ਼ਨ ਪਹਿਲਾਂ ਸ਼ੇਅਰ ਕੀਤੀ ਸੀ ਤੇ ਇਹ ਕਿਸੇ ਭੈਣ ਨੇ ਮੰਗਵਾਇਆ ਸੀ, ਬਟ ਹੁਣ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਕਿਸ ਭੈਣ ਦਾ ਸੂਟ ਸੀ। ਭੈਣੋ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਜਿਹੜਾ WhatsApp ਤੇ ਮੈਸੇਜ ਕਰ ਸਕਦੇ ਹੋ। ਅਗਰ ਇਹ ਕਿਸੇ ਭੈਣ ਨੂੰ ਪਸੰਦ ਹੈ, ਇਹ ਵਾਲਾ ਕਲਰ ਆਪਣੇ ਕੋਲੋਂ ਮਿਲ ਜਾਏਗਾ ਦੁਬਾਰਾ, ਠੀਕ ਹੈ। ਇਹ ਵੀ ਆਪਣਾ ਇਹਦਾ ਗਲੇ ਦੇ ਉੱਪਰ ਕੰਮ ਰਹੇਗਾ, ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ, ਠੀਕ ਹੈ। ਦੇਖੋ, ਇਹਦਾ ਕੰਮ ਥੋੜਾ ਜਿਹਾ ਘੱਟ ਰਹੇਗਾ ਜਿਹੜੇ ਤੁਹਾਨੂੰ ਹੁਣ ਕਲੈਕਸ਼ਨ ਦਿਖਾਈ ਉਹਦੇ ਨਾਲੋਂ, ਕਿਉਂਕਿ ਇਹਦੇ ਸਟਾਲ ਦੇ ਉੱਪਰ ਕਾਫੀ ਜ਼ਿਆਦਾ ਹੈਵੀ ਕੰਮ ਹੈ। ਦੇਖੋ, ਇਹਦਾ ਸਟਾਲ ਜਿਹੜਾ ਇਸ ਤਰੀਕੇ ਦਾ ਰਹੇਗਾ, ਕਲਰ ਬਹੁਤ ਜ਼ਿਆਦਾ ਸੋਹਣਾ, ਡਾਰਕ ਪਰਪਲ ਕਲਰ ਦੀ ਅਗਰ ਮੈਂ ਗੱਲ ਕਰਾਂ ਤਾਂ ਬਹੁਤ ਸੋਹਣੀ ਸ਼ੇਡ ਹੈ ਜੀ ਇਹ ਵਾਲੀ। ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਪਿਆਰਾ ਜਿਹਾ ਪੀਸ ਜਿਹੜਾ ਬਣਿਆ ਹੋਇਆ। ਪਸ਼ਮੀਨੇ ਦੇ ਸੂਟ ਰਹਿਣਗੇ, ਸਰਦੀ ਦੇ ਵਿੱਚ ਆਰਾਮ ਨਾਲ ਤੁਸੀਂ ਪਾ ਸਕਦੇ ਹੋ, ਠੀਕ ਹੈ। ਕੋਈ ਬੁਰ ਨਹੀਂ ਆਏਗੀ, ਕੋਈ ਕਲਰ ਨਹੀਂ ਜਾਏਗਾ, ਠੀਕ ਹੈ। ਜਿਹੜਾ ਜਿਹੜਾ ਕਲਰ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਲਓ ਜੀ, ਅਗਲੀ ਕਲੈਕਸ਼ਨ ਰਹੇਗੀ ਵੈਲਵਟ ਬਰਾਸ਼ੋ ਦੇ ਉੱਪਰ। ਕਾਫੀ ਦਿਨਾਂ ਤੋਂ ਮੈਸੇਜ ਆ ਰਹੇ ਸੀ, ਆਪਾਂ WhatsApp ਤੇ ਪਿਕਚਰ ਜਿਹੜੀ ਅਪਲੋਡ ਕੀਤੀਆਂ ਸੀ ਔਰ ਕਾਫੀ ਭੈਣਾਂ ਨੂੰ ਸੂਟ ਪਸੰਦ ਵੀ ਆਏ ਔਰ ਕਾਫੀ ਸੂਟ ਸਾਡੇ WhatsApp ਤੇ ਬੁੱਕ ਹੋ ਜਾਂਦੇ ਨੇ। ਤੇ ਕੁਝ ਭੈਣਾਂ ਕਹਿੰਦੇ ਸੀ ਕਿ ਨਹੀਂ, ਸਾਨੂੰ ਵੀਡੀਓ ਵਿੱਚ ਪ੍ਰੋਪਰ ਦਿਖਾਓ ਅਮਨ। ਤੇ ਲੋ ਭੈਣੋ, ਆਰਾਮ ਨਾਲ ਦੇਖ ਲਓ, ਵੈਲਵਟ ਬਰਾਸ਼ੋ ਦੇ ਵਿੱਚ ਇਹ ਵਾਲਾ ਫੈਬਰਿਕ ਰਹੇਗਾ, ਬਹੁਤ ਹੀ ਪਿਆਰਾ। ਐਂਡ ਤੁਸੀਂ ਦੇਖ ਸਕਦੇ ਹੋ ਕਲਰ ਕੰਬੀਨੇਸ਼ਨ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ। ਡਾਰਕ ਅਨੀਅਨ ਸ਼ੇਡ ਦੇ ਨਾਲ ਜਿਹੜੀ ਆਪਾਂ ਬਾਟਮ ਰੱਖੀ ਹੋਈ ਹੈ, ਬਹੁਤ ਹੀ ਜ਼ਿਆਦਾ ਸੋਹਣੀ ਲਾਈਟ ਐਂਡ ਡਾਰਕ ਜਿਹੜਾ ਕੰਬੀਨੇਸ਼ਨ ਰਹੇਗਾ। ਔਰ ਇਹ ਵਾਲੇ ਸੂਟ ਜਿਹੜੇ ਰਹਿਣਗੇ ਵਿਦਆਊਟ ਦੁਪੱਟਾ ਰਹਿਣਗੇ, ਠੀਕ ਹੈ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਫਸਟ ਕਲਰ ਇਹ ਵਾਲਾ ਰਹੇਗਾ ਐਂਡ ਪ੍ਰਿੰਟਿੰਗ ਸਭ ਦੀ ਅਲੱਗ-ਅਲੱਗ ਰਹੇਗੀ। ਜਿਹੜਾ ਵੀ ਕਲਰ ਪ੍ਰਿੰਟ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ। ਲਓ ਜੀ, ਅਗਲਾ ਕਲਰ ਰਹੇਗਾ ਬਲੈਕ ਕਲਰ, ਬਹੁਤ ਹੀ ਜ਼ਿਆਦਾ ਸੋਹਣਾ ਐਂਡ ਬਹੁਤ ਹੀ ਪਿਆਰਾ। ਦੇਖੋ, ਇੱਕ ਸਿੰਪਲ ਸੂਟ ਨੂੰ ਤੁਸੀਂ ਅੱਛੀ ਡਿਜ਼ਾਈਨਿੰਗ ਕਿਵੇਂ ਕਰ ਸਕਦੇ ਹੋ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਐਂਡ ਸਾਡੇ ਬੁਟੀਕ ਤੇ ਜਿੰਨੇ ਵੀ ਅੱਛੇ ਡਿਜ਼ਾਈਨ ਬਣੇ ਹੁੰਦੇ ਨੇ, ਚਾਹੇ ਉਹ ਪ੍ਰਿੰਟ ਸੂਟ ਹੋਣ, ਚਾਹੇ ਉਹ ਵਰਕ ਵਾਲੇ ਹੋਣ, ਚਾਹੇ ਉਹ ਮਸ਼ੀਨ ਜਾਂ ਹੈਂਡ ਵਰਕ ਦੇ ਹੋਣ, ਤਾਂ ਉਹਨੂੰ ਅੱਛੇ ਤਰੀਕੇ ਨਾਲ ਆਪਾਂ ਸਟਿਚ ਕਰਦੇ ਹਾਂ, ਠੀਕ ਹੈ ਜੀ। ਤੇ ਤੁਸੀਂ ਜਿਵੇਂ ਦੀ ਸਟਿਚਿੰਗ ਚਾਹੁੰਦੇ ਹੋ ਉਸੇ ਤਰੀਕੇ ਦੀ ਸਟਿਚਿੰਗ ਹੋ ਜਾਏਗੀ। ਬਾਕੀ ਤੁਸੀਂ ਕੁਝ ਅੱਛੇ ਤਰੀਕੇ ਨਾਲ ਚਾਹੁੰਦੇ ਹੋ, ਤੁਸੀਂ ਸਾਡੇ ਤੇ ਛੱਡ ਦਿਆ ਕਰੋ ਕਿ ਅਮਨ ਤੁਸੀਂ ਸਾਨੂੰ ਅੱਛੇ ਤਰੀਕੇ ਨਾਲ ਸਟਿਚਿੰਗ ਕਰ ਦਿਓ, ਠੀਕ ਹੈ। ਬਟ ਕੁਝ ਭੈਣਾਂ ਦਾ ਬਜਟ ਹੁੰਦਾ ਕਿ ਨਹੀਂ, ਅਸੀਂ ਇਸ ਤੋਂ ਵੱਧ ਜਿਹੜਾ ਸਟਿਚਿੰਗ ਦੇ ਵਿੱਚ ਨਹੀਂ ਪੈਸਾ ਲਗਾਉਣਾ ਚਾਹੁੰਦੇ, ਤਾਂ ਫਿਰ ਉਹ ਤੁਸੀਂ ਜਿੰਨਾ ਕੁ ਲਗਾਓਗੇ ਉਹਦੇ ਅਕੋਰਡਿੰਗ ਸਟਿਚਿੰਗ ਹੋ ਜਾਏਗੀ, ਠੀਕ ਹੈ।
ਬਹੁਤ ਪਿਆਰਾ ਜਿਹਾ ਸੂਟ ਬਣੇਗਾ ਇਹਨੂੰ ਅੱਛੇ ਤਰੀਕੇ ਨਾਲ ਅਗਰ ਆਪਾਂ ਡਿਜ਼ਾਈਨ ਕਰਾਂਗੇ। ਸੈਕਿੰਡ ਕਲਰ ਰਹੇਗਾ ਬਲੈਕ ਕਲਰ, ਬਹੁਤ ਹੀ ਪਿਆਰਾ ਜਿਹਾ। ਵੈਲਵਟ ਬਰਾਸ਼ੋ ਦੇ ਵਿੱਚ ਰਹੇਗੀ ਸ਼ਰਟ ਐਂਡ ਕਰੇਪ the bottom ਰਹੇਗੀ, ਠੀਕ ਹੈ। ਵਿਦਆਊਟ ਦੁਪੱਟਾ ਇਹ ਵਾਲੇ ਸੂਟ ਰਹਿਣਗੇ। ਸਕਰੀਨ ਦੇ ਉੱਪਰ ਜਿਹੜਾ ਪ੍ਰਾਈਸ ਸ਼ੋ ਹੋ ਰਿਹਾ, without dupatta and without stitching ਹੋ ਰਿਹਾ। ਲਓ ਜੀ, ਅਗਲਾ ਕਲਰ ਬੋਟਲ ਗ੍ਰੀਨ ਰਹੇਗਾ, ਬਹੁਤ ਹੀ ਪਿਆਰਾ ਜਿਹਾ, ਇਸ ਤਰੀਕੇ ਨਾਲ ਬਹੁਤ ਪਿਆਰਾ ਜਿਹਾ ਕਲਰ ਹੈ ਜੀ ਬੋਟਲ ਗ੍ਰੀਨ। ਜਿਹੜੀਆਂ ਜਿਹੜੀਆਂ ਭੈਣਾਂ ਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਕਰ ਸਕਦੀਆਂ ਨੇ, ਠੀਕ ਹੈ, ਕਿਉਂਕਿ ਸਕਰੀਨ ਦੇ ਉੱਪਰ ਆਪਾਂ ਨਾਲ ਹੀ ਪ੍ਰਾਈਸ ਜਿਹੜੀ ਤੁਹਾਨੂੰ ਦਿੱਤੀ ਹੋਈ ਹੈ। ਲਓ ਜੀ, ਅਗਲਾ ਕਲਰ ਚੈੱਕ ਕਰੋ, ਡਾਰਕ ਪਰਪਲ ਕਲਰ, ਇਸ ਤਰੀਕੇ ਨਾਲ ਪਲੇਨ ਬਾਟਮ ਰਹੇਗੀ। ਬਹੁਤ ਹੀ ਪਿਆਰੇ ਸੂਟ ਬਣ ਗਏ। ਅਗਰ ਤੁਸੀਂ ਸਾਡੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ, ਦੁਪੱਟਾ ਤੁਸੀਂ ਸੈਮੀ ਦਾ ਲਗਵਾਉਣਾ ਜਾਂ ਫੁੱਲ ਪਿਓਰ ਦਾ ਲਗਵਾਉਣਾ, ਤੁਸੀਂ ਸਾਨੂੰ ਦੱਸ ਸਕਦੇ ਹੋ। ਔਰ ਦੇਖੋ, ਅਗਰ ਮੈਂ ਲਾਈਨਿੰਗ ਦੀ ਗੱਲ ਕਰਾਂ ਤਾਂ ਲਾਈਨਿੰਗ ਜਿਹੜੀ ਇਹਦੇ ਨੀਚੇ ਆਪਾਂ ਐਡ ਔਨ ਕਰਾਂਗੇ, ਉਹ ਟਾਫਟਾ ਲਾਈਨਿੰਗ ਐਡ ਕਰਾਂਗੇ, ਠੀਕ ਹੈ। ਕਾਟਨ ਦੀ ਲਾਈਨਿੰਗ ਲਗਵਾ ਕੇ ਸੂਟ ਸਟਿਚ ਕਰਵਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਖਾਸ ਕਰਕੇ ਇਸ ਵਾਲੇ ਫੈਬਰਿਕ ਦੇ ਨੀਚੇ। ਕੁਝ ਭੈਣਾਂ ਕਹਿ ਰਹੀਆਂ ਕਿ ਸਟਿਚਿੰਗ ਦੇ ਥੋੜੇ ਬਹੁਤੇ ਪੈਸੇ ਘੱਟ ਹੋ ਜਾਣਗੇ। ਦੇਖੋ, 200-400 ਰੁਪਏ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ। ਅਗਰ ਅੱਛੀ ਲਾਈਨਿੰਗ ਤੁਸੀਂ ਐਡ ਕਰਵਾਓਗੇ, ਸੂਟ ਦੀ ਫਿਟਿੰਗ ਵੀ ਅੱਛੀ ਬਣੇਗੀ ਔਰ ਫੈਬਰਿਕ ਦੀ ਜਿਹੜੀ ਗ੍ਰੇਸ ਹੈ ਹੋਰ ਜ਼ਿਆਦਾ ਵੱਧ ਜਾਣੀ ਹੈ, ਠੀਕ ਹੈ। ਦੇਖੋ, ਕਲਰ ਚੈੱਕ ਕਰ ਲਓ, ਬਹੁਤ ਹੀ ਪਿਆਰਾ ਜਿਹਾ ਕਲਰ, ਤੁਹਾਨੂੰ ਦੂਰ ਤੋਂ ਵੀ ਦਿਖਾ ਰਿਹਾ ਐਂਡ ਤੁਹਾਨੂੰ ਨੇੜੇ ਤੋਂ ਵੀ। ਮੈਂ ਬਾਰ-ਬਾਰ ਦੱਸ ਰਹੀ ਹਾਂ ਕਿ ਸਕਰੀਨ ਦੇ ਉੱਪਰ ਜਿਹੜਾ ਪ੍ਰਾਈਸ ਸ਼ੋ ਹੋ ਰਿਹਾ, without stitching and without dupatta। ਤੁਸੀਂ ਬਿਨਾਂ ਸਟਿਚਿੰਗ ਤੋਂ ਵੀ ਸਾਡੇ ਕੋਲ ਬਾਏ ਕਰ ਸਕਦੇ ਹੋ ਐਂਡ ਸਟਿਚਿੰਗ ਦੇ ਨਾਲ ਵੀ ਸਾਡੇ ਤੋਂ ਬਾਏ ਕਰ ਸਕਦੇ ਹੋ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ। ਬਲੈਕ ਦੇ ਵਿੱਚ ਦੂਸਰੀ ਸ਼ੇਡ ਆ ਗਈ ਇਹ ਵਾਲੀ, ਬਹੁਤ ਹੀ ਪਿਆਰੀ ਜੀ। ਇਸ ਤਰੀਕੇ ਨਾਲ ਪਲੇਨ ਬਾਟਮ ਰਹੇਗੀ ਨਾਲ। ਬਹੁਤ ਅੱਛੇ ਡਿਜ਼ਾਈਨ ਨੇ ਜੀ, ਬਹੁਤ ਪਿਆਰੇ ਕਲਰ ਨੇ ਐਂਡ ਬਹੁਤ ਅੱਛੀ ਪ੍ਰਿੰਟਿੰਗ ਜਿਹੜੀ ਬਣੀ ਹੋਈ ਹੈ। ਗਰਲਿਸ਼ ਲੁੱਕ ਦੇ ਵਿੱਚ ਤੁਸੀਂ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਜਿਹੜੇ ਰੈਡੀ ਕਰ ਸਕਦੇ ਹੋ। ਲਓ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਐਂਡ ਪ੍ਰਿੰਟਿੰਗ ਬਹੁਤ ਹੀ ਪਿਆਰੀ। ਜਿਹੜਾ ਜਿਹੜਾ ਵੀ ਕਲਰ ਪ੍ਰਿੰਟ ਪਸੰਦ ਹੈ, ਪਲੀਜ਼ ਆਰਾਮ ਨਾਲ ਸਕਰੀਨਸ਼ਾਟ ਲਿਓ। ਸਕਰੀਨਸ਼ਾਟ ਵੇਲੇ ਜਲਦਬਾਜ਼ੀ ਨਾ ਕਰਿਓ, ਕਿਉਂਕਿ ਕਈ ਵਾਰ ਤੁਸੀਂ ਚੱਲਦੀ ਵੀਡੀਓ ਜਦੋਂ ਸਕਰੀਨਸ਼ਾਟ ਲੈਂਦੇ ਹੋ ਤਾਂ ਪ੍ਰੋਪਰ ਕਲਰ ਐਂਡ ਪ੍ਰਿੰਟ ਜਿਹੜਾ ਨਹੀਂ ਪਤਾ ਲੱਗਦਾ ਹੈਗਾ। ਲਓ ਜੀ, ਉਹ ਬੇਸ ਕਲਰ ਰਹੇਗਾ ਸਕਿਨ ਆਫ ਵਾਈਟ ਐਂਡ ਇਹਦੇ ਨਾਲ ਬਹੁਤ ਹੀ ਪਿਆਰੀ ਜੀ ਡਾਰਕ ਮਹਿਰੂਨ ਸ਼ੇਡ ਰਹੇਗੀ, ਬਹੁਤ ਜ਼ਿਆਦਾ ਸੋਹਣੀ ਲੱਗ ਰਹੀ, ਤੁਸੀਂ ਦੇਖ ਸਕਦੇ ਹੋ। ਸਟਿਚਿੰਗ ਤੋਂ ਬਾਅਦ ਇਹਦੀ ਲੁੱਕ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਉਣੀ ਹੈ, ਕਿਉਂਕਿ ਸਾਨੂੰ ਪਤਾ ਲੱਗ ਜਾਂਦਾ ਜੀ, ਜਦੋਂ ਆਪਾਂ ਸੋਚਦੇ ਹਾਂ ਕਿ ਇਸ ਤਰੀਕੇ ਨਾਲ ਇਹਨੂੰ ਸਟਿਚ ਕਰਾਂਗੇ ਤਾਂ ਬਹੁਤ ਸੋਹਣਾ ਸੂਟ ਇਹ ਬਣੇਗਾ। ਲਓ ਜੀ, ਅਗਲਾ ਕਲਰ ਬਹੁਤ ਪਿਆਰਾ। ਪਹਿਲਾਂ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀ ਬੇਸ ਕਲਰ ਜਿਹੜਾ ਸਕਿਨ ਸੀ, ਤੇ ਇਸ ਦਾ ਤੁਸੀਂ ਦੇਖ ਸਕਦੇ ਹੋ ਬੇਸ ਕਲਰ ਬਹੁਤ ਹੀ ਪਿਆਰਾ।
ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ। ਐਂਡ ਇਸ ਦੇ ਨਾਲ ਬਾਟਮ ਤੁਸੀਂ ਚੈੱਕ ਕਰੋ, ਡਾਰਕ ਮਹਿਰੂਨ ਸ਼ੇਡ ਦੀ ਕਰੇਪ ਦੀ ਬਾਟਮ ਰਹੇਗੀ। ਕਲਰ ਬਹੁਤ ਹੀ ਪਿਆਰਾ, ਅੱਛੀ ਸਟਿਚਿੰਗ ਕਰਾਓ, ਬਹੁਤ ਸੋਹਣੇ ਤੁਹਾਡੇ ਸੂਟ ਜਿਹੜੇ ਰੈਡੀ ਹੋਣਗੇ। ਦੇਖੋ ਜੀ, ਬਹੁਤ ਹੀ ਪਿਆਰਾ ਸ਼ਰਟ ਰਹੇਗੀ ਵੈਲਵਟ ਬਰਾਸ਼ੋ ਦੇ ਉੱਪਰ ਐਂਡ ਬਾਟਮ ਰਹੇਗੀ ਕਰੇਪ ਦੀ, ਅੱਛੀ ਕੁਆਲਿਟੀ ਦੀ ਆਪਾਂ ਬਾਟਮ ਲਗਾਈ ਹੋਈ ਹੈ, ਠੀਕ ਹੈ ਜੀ। ਤੁਹਾਨੂੰ ਇਹਦੇ ਨਾਲ ਅਗਰ ਤੁਹਾਨੂੰ ਇਹ ਆਲ ਓਵਰ ਚਾਹੀਦਾ, ਆਲ ਓਵਰ ਵੀ ਮਿਲ ਜਾਏਗਾ, ਠੀਕ ਹੈ ਜੀ। ਆਲ ਓਵਰ ਦੀ ਪ੍ਰਾਈਸ ਕੁਝ ਡਿਫਰੈਂਟ ਰਹੇਗੀ ਐਂਡ ਮੈਚਿੰਗ ਸੂਟ ਦੀ ਪ੍ਰਾਈਸ ਆਪਾਂ ਤੁਹਾਨੂੰ ਦੇ ਰਹੇ ਹਾਂ ਸਕਰੀਨ ਦੇ ਉੱਪਰ। ਐਂਡ ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਸਾਡੇ ਕੋਲੋਂ ਹੋਲਡ ਕਰਵਾ ਸਕਦੇ ਹੋ, ਆਪਣੇ ਆਰਡਰ ਨਾਲ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਸਾਡੇ ਤੋਂ ਬਿਨਾਂ ਸਟਿਚਿੰਗ ਸੂਟ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਬਿਨਾਂ ਸਟਿਚਿੰਗ ਤੋਂ ਵੀ ਬਾਏ ਕਰ ਸਕਦੇ ਹੋ। ਤੇ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੋ ਰਿਹਾ, ਨੰਬਰ ਤੇ ਤੁਸੀਂ ਸਾਨੂੰ ਜਾ ਕੇ WhatsApp ਤੇ ਮੈਸੇਜ ਕਰਨਾ, ਪਲੀਜ਼ ਸਿੰਪਲ ਕਾਲ ਨਾ ਕਰਿਆ ਕਰੋ। ਐਂਡ ਤੁਸੀਂ ਮੈਨੂੰ ਟੈਕਸਟ ਮੈਸੇਜ ਕਾਫੀ ਆਉਂਦੇ ਆ, ਪਲੀਜ਼ ਕੋਸ਼ਿਸ਼ ਕਰਿਆ ਕਰੋ WhatsApp ਤੇ ਮੈਸੇਜ ਕਰਨ ਦੀ। ਟੈਕਸਟ ਮੈਸੇਜ ਦੇਖੋ ਸਾਡੇ ਧਿਆਨ 'ਚ ਨਹੀਂ ਰਹਿੰਦਾ, WhatsApp ਤੇ ਸਾਨੂੰ ਸ਼ੋ ਹੁੰਦੇ ਰਹਿੰਦੇ ਆ ਮੈਸੇਜ ਔਰ ਆਪਾਂ ਰਿਪਲਾਈ ਕਰਦੇ ਰਹਿੰਦੇ ਆ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਉਹ ਬਹੁਤ ਹੀ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।